ਪੰਜਾਬ ਵੈਲ ਮੀਡੀਆ ਦੇ ਨਾਲ ਤੁਸੀਂ ਬਨੇ ਹੋਇਓ ਮੈਂ ਹਾਂ ਮਹਿਕ ਬਪਰਾ ਤਰਨਤਾਰਨ ਦੇ ਵਿੱਚ ਜਿਮਨੀ ਚੌਂ ਦਾ ਆਗਾਜ਼ ਹੁੰਦਿਆਂ ਹੀ ਹਰੇਕ ਪਾਰਟੀ ਆਪੋ ਆਪਣੀ ਦਾਵੇਦਾਰੀ ਪੇਸ਼ ਕਰਦੀ ਹੈ ਬੀਤੀ 15 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਬੀਬੀ ਸੁਖਮਿੰਦਰ ਕੋਰ ਰੰਧਾਵਾ ਅਤੇ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਕਰਨਵੀਰ ਸਿੰਘ ਬੁਰਜਨੇ ਆਪਣੇ ਨਾਮੀਨੇਸ਼ਨ ਕਾਗਜ਼ ਜਿਹੜੇ ਉਹ ਐਸਡੀਐਮ ਦਫ਼ਤਰ ਵਿਖੇ ਭਰੇ ਸਨ ਅੱਜ ਮਿਤੀ 17 ਤਰੀਕ ਨੂੰ ਬੀਡੀਪੀ ਤੋਂ ਉਮੀਦਵਾਰ ਹਰਜੀਤ ਸਿੰਘ ਸੰਧੂ ਦੇ ਵੱਲੋਂ ਵੀ ਨਾਮਜ਼ਦਗੀ ਜਿਹੜੀ ਹੈ ਉਹ ਦਾਖਲ ਕਰਵਾ ਦਿੱਤੀ ਗਈ ਹੈ ਅਤੇ ਕੀ ਕੁਝ ਕਹਿਣਾ ਹੈ ਉਹਨਾਂ ਦਾ ਉਹਨਾਂ ਨੇ ਪ੍ਰੈਸ ਵਾਰਤਲਾਪ ਦੇ ਨਾਲ মিডিਆ ਨੂੰ ਦੱਸਿਆ ਹੈ ਕਿ ਆਓ ਤੁਹਾਨੂੰ ਉਹ ਸੁਣਾ ਦਿੰਨੇ ਆਂ ਧੰਨਵਾਦ ਕਰਦਾ ਹਾਂ ਸਮੁੱਚੀ ਸੀਨੀਅਰ ਜੀ ਥੋੜਾ ਲਾਊਡ ਬੋਲੋ ਹਾਂਜੀ ਅਚੇ ਚੇ ਤੌਰ ਤੇ ਪਹੁੰਚੇ ਦਾਸ ਨੂੰ ਅਸ਼ੀਰਵਾਦ ਕਰਨ ਵਾਸਤੇ ਸਿੱਖਾ ਸਾਹਿਬ ਜੀ ਦਾ ਸਾਡੇ ਬਹੁਤ ਹੀ ਸਤਿਕਾਰਯੋਗ ਸੁਪਾ ਪ੍ਰਧਾਨ ਜੀ ਅਸ਼ਮੀਰ ਸ਼ਰਮਾ ਜੀ ਦਾ ਤੇ ਕੌਸਟ ਸਰਕਾਰ ਜੋ ਸਾਡੇ ਪਰਦੇਸ਼ ਦੇ ਸਹਿਪਰਵਾਹੀ ਜੀ ਜੰਮੂ ਤੋਂ ਮਜੂਦਾ ਵਧਾਇਕ ਸਰਦਾਰ ਨਰਿੰਦਰ ਸਿੰਘ ਰਹਿਣਾ ਜੀ ਦਾ ਤੇ ਸਮੁੱਚੀ ਸੀਨੀਅਰ ਬੀ ਜੀ ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਸੀ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਗੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ਼ਾ ਤੇ ਨਮਸਕ ਹੋ ਕੇ ਸਮੂਚੀ ਸੀਨੀਅਰ ਲੀਡਰਸ਼ਿਪ ਦੇ ਨਾਲ ਆ ਕੇ ਪਿਆਰ ਕੀਤਾ ਪਰਪਰੇ ਇਸ ਲਈ ਦੇ ਵਿੱਚ ਪਾਰੋਂ ਪਾਰੋਂ ਬਧਨ ਸਭਾ ਨੇ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਦਿੱਤਾ ਇਸ ਦੇ ਪਰਾਮਾਤਮਾ ਦੇ ਚਰੀ ਤਰ੍ਹਾਂ ਆਖੋ ਪਿਛਲੇ ਸਮੇਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ ਕਿਉਂਕਿ ਲੋਕ ਸਮਝ ਚੁੱਕੇ ਆ ਇਹ ਸਮੇਂ ਸਮੇਤ ਇਹਾਂ ਪਾਰਟੀਆਂ ਸਿਰਫ ਤੇ ਸਿਰਫ ਖਾਸ ਕਰ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਇਹਨਾਂ ਲੋਕਾਂ ਨੇ ਖਲਵਾੜ ਕੀਤਾ ਇਹਨਾਂ ਤੋਂ ਲੋਕ ਜਿਹੜੇ ਉਹ ਪੂਰੀ ਤਰ੍ਹਾਂ ਅੱਕ ਚੁੱਕੇ ਨੇ ਸੈਂਕੜਿਆਂ ਦੀ ਗਿਣਤੀ ਨੂੰ ਸ਼ਮੂਲੀਅਤ ਨੂੰ ਦੇਖਦੇ ਹੋਇਆ ਕਿ ਲੋਕ ਤਰਨਤਨ ਵਿਧਾਨ ਸਭਾ ਤੇ ਮਨ ਬਣਾ ਚੁੱਕੇ ਨੇ ਇਸ ਵਾਰ ਤਰਨਤਾਰਨ ਜਿਮਨੀ ਇਲੈਕਸ਼ਨ ਦੇ ਵਿੱਚ ਸਾਡੇ ਬਾਂਝੂ ਦੇਸ਼ ਦੇ ਪ੍ਰਧਾਨ ਮੰਤਰੀ શ્રી ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਫਤਵਾ ਦੇਣ ਨੂੰ ਤਿਆਰ-ਬਰ-ਤਿਆਰ ਬਿਠੇ ਪਾਰਟੀ ਦੇ ਅਧਿਕਾਰੀ ਅਨਿ ਸ਼ਰਮਾ ਜੀ ਅਤੇ ਸਾਡੇ ਪਰਿਵਾਰੀ ਸਾਹਿਬ ਇੱਥੇ ਆ ਗਏ। ਆਪਾਂ ਦੇ ਅਧਰ ਸਿੰਘ ਜੀ ਉਹਨਾਂ ਦੀ ਅਗਵਾਈ ਅnder ਸਰ ਹਰਜੀਤ ਸਿੰਘ ਜੀ ਜੋ ਤਰਨਤਾਰਨ ਤੋਂ ਸਾਡੇ ਬਾਈ ਇਲੈਕਸ਼ਨ ਦੇ ਕੈਂਡੀਡੇਟ ਨੇ ਉਹਨਾਂ ਦਾ ਨਾਮਿਨੇਸ਼ਨ ਕਰਾਉਣ ਵਾਸਤੇ ਆਏ ਆ। ਪੰਜਾਬ ਇੱਕ ਬਦਲਾਵ ਚਾਹੁੰਦਾ ਹੈ ਪੰਜਾਬ ਦੇ ਅੰਦਰ ਜੋ ਪਿਛਲੇ 4 ਸਾਲਾਂ ਦੇ ਅੰਦਰ ਪੰਜਾਬ ਨੂੰ ਲੁੱਟਿਆ ਗਿਆ ਹੈ ਪੰਜਾਬ ਨੂੰ ਕੁੱਟਿਆ ਗਿਆ ਹੈ ਪੰਜਾਬ ਨੂੰ ਅੱਜ ਇਸ ਹਾਲਾਤਾਂ ਤੇ ਲਿਆ ਕੇ ਖੜਾ ਕਰ ਦਿੱਤਾ ਹੈ ਕਿ ਪੰਜਾਬ ਦੇਸ਼ ਦਾ ਸਭ ਤੋਂ ਵੱਡਾ ਕਰਜ਼ੇ ਵਾਲਾ ਸੂਬਾ ਬਣ ਗਿਆ ਹਰ ਰੋਜ਼ ਪੰਜਾਬ ਦੇ ਅੰਦਰ ਗੈਂਗਸਟਰਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਨਸ਼ਾ ਸਕੂਲਾਂ ਤੱਕ ਪਹੁੰਚਾ ਦਿੱਤਾ ਗਿਆ ਪੰਜਾਬ ਨੂੰ ਔਰ ਸਥਾਨ ਤੇ ਲਿਆ ਦਿੱਤਾ ਗਿਆ ਏ ਜਿੱਥੋਂ ਨੂੰ ਵਾਪਸ ਖੂਬਸੂਰਤ ਪੰਜਾਬ ਬਣਾਉਣ ਚ ਬਹੁਤ ਸਮਾਂ ਲੱਗੂ ਜੋ ਇੱਥੇ ਦੀ ਮੌਜੂਦਾ ਸਰਕਾਰ ਆ ਉਹਨੇ ਦਿੱਲੀ ਚ ਇਹ ਸਭ ਕੁਝ ਕੀਤਾ ਏ ਇਸੇ ਤਰੀਕੇ 10 ਸਾਲਾਂ ਦਿੱਲੀ ਨੂੰ ਬਿਲਕੁਲ ਬਰਬਾਦ ਕਰਕੇ ਦਿੱਲੀ ਨੂੰ ਉਜਾੜ ਕੇ ਤੇ ਹੁਣ ਪੰਜਾਬ ਵੱਲੋਂ ਕੁਝ ਕੀਤੇ ਹੋਏ ਇਸ ਕਰਕੇ ਪੰਜਾਬ ਚਾਹੁੰਦਾ ਕਿ ਜਿਸ ਤਰੀਕੇ ਬਾਕੀ ਦੇਸ਼ ਬਾਦ ਹੋ ਰਿਹਾ ਉਸ ਦੇ ਕੋ ਪਾਜ ਬਾਅਦ ਜਿੱਥੇ ਜਿੱਥੇ ਸਰਕਾਰ ਆ ਉੱਥੇ ਖੁਸ਼ਹਾਲੀ ਤਾਂ ਵਾਧੀ ਆ ਔਰ ਉੱਥੋਂ ਦੇ ਲੋਕ 2 2 3 3 4 4 ਵਾਰਾ ਰਿਪੀਟ ਕਰਕੇ ਸਰਕਾਰ ਬਣਾਉਂਦੇ ਨੇ ਕਿਉਂ ਕਰ ਕਿਉਂ ਉੱਥੋਂ ਦੇ ਲੋਕਾਂ ਦੇ ਸੂਬਿਆਂ ਨੂੰ ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਚ 파ਟੀ ਨੇ ਕੰਮ ਕੀਤਾ ਹੈ ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਮਨਿੰਦਰ ਮੋਦੀ ਜੀ ਦੀ ਸੋਚ ਦੇ ਨਾਲ ਇਹ ਪੰਜਾਬ ਵੀ ਵਾਪਸ ਤਰੱਕੀ ਦੀਆਂ ਲੀਹਾਂ ਤੇ ਚੜ ਸਕੇ ਪੰਜਾਬ ਇਸ ਨਸ਼ਾ ਮੁਕਤ ਹੋ ਸਕੇ ਪੰਜਾਬ ਗੈਂਗਸਟਰ ਮੁਕਤ ਹੋ ਸਕੇ ਪੰਜਾਬ ਦੇ ਅੰਦਰ ਇਸ ਤਰੀਕੇ ਨੌਜਵਾਨ ਮੁੰਡਿਆਂ ਦੇ ਇਨਕਾਊਂਟਰ ਕੀਤੇ ਜਾ ਰਹੇ ਨੇ ਕਿਸ ਤਰੀਕੇ ਉਹਨਾਂ ਨੂੰ ਇਸ ਜੰਜਾਲ 'ਚ ਧੱਕਿਆ ਜਾ ਰਿਹਾ ਏ ਪੰਜਾਬ ਪੁਲਿਸ ਨੇ ਇੱਕ ਪੰਜਾਇਆਪੁਰ ਸਟੇਟ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਏ ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਪੰਜਾਬ ਦੇ ਲੋਕ ਹਤਾਸ਼ ਨੇ ਪੰਜਾਬ ਦੇ ਲੋਕ ਪਰੇਸ਼ਾਨ ਨੇ ਪੰਜਾਬ ਦੇ ਲੋਕ ਇਸ ਵੇਲੇ ਟਰਾਈ ਟਰਾਈ ਜੀ ਰਹੇ ਨੇ ਹਰਾਂ ਦੇ ਅੰਦਰ ਤੁਸੀਂ ਦੇਖਿਆ ਕਿ ਤਰ੍ਹਾਂ ਮੁੱਖ ਮੰਤਰੀ ਜਾ ਕੇ ਲੁੱਕ ਕੇ ਆਪਣੇ ਅਸਤਾਜ ਦਾਖਲ ਹੋ ਗਏ ਤੇ ਜਿਹੜੇ ਨੇਤਾ ਪਿਛਲੇ 4 ਸਾਲ ਤੋਂ ਲੁੱਟ ਰਹੇ ਸੀ ਉਹ ਦਿੱਲੀ ਵਾਪਸ ਭੱਜ ਗਏ ਇਸ ਕਰਕੇ ਸਰਦਾਰ ਹਰਜੀਤ ਸਿੰਘ ਜੀ ਦਾ ਖਾਲੀ ਇੱਕ ਕੈਂਡੀਡੇਟ ਦੇ ਰੂਪ 'ਚ ਨਹੀਂ ਬਲਕਿ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਦੀ ਸਰਕਾਰ ਦੇ ਬਿਰੋ ਨੁਮਾਇੰਦੇ ਦੇ ਰੂਪ 'ਚ ਨੇ ਜਦੋਂ ਇਹ ਦਿੱਟ ਕੇ ਜਾਣਗੇ ਤੇ ਇਸ ਇਲਾਕੇ ਦੇ ਅੰਦਰ ਪੰਜਾਬ ਦੀਆਂ ਸਕੀਮਾਂ ਨੂੰ ਸਿੱਧਾ ਲਿਆ ਸਕਣਗੇ ਅੱਜ ਜੋ ਪੰਜਾਬ ਦੀ ਸਰਕਾਰ ਰੋਕ ਕੇ ਖੜੀ ਆ ਇਸ ਪੰਜਾਬ ਦੇ ਲੋਕ ਇਸ ਉਮੀਦ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਸਾਥ ਦੇ ਰਹੇ ਨੇ ਜਦੋਂ ਦੀ ਭਾਰਤੀ ਜਨਤਾ ਪਾਰਟੀ ਕੱਲਾ ਚੋਣ ਲੜਨਾ ਸ਼ੁਰੂ ਹੋਈ ਆ ਕਦਮ-ਦਰ-ਕਦਮ ਅਸੀਂ ਅੱਗੇ ਵਧੇ ਹਾਂ ਕਿਤੇ 12-1200 ਵੋਟਾਂ ਪਈਆਂ ਸੀ ਸਾਨੂੰ ਵਿਧਾਨ ਸਭਾ ਦੇ ਅੰਦਰ ਲੋਕ ਸਭਾ ਦੇ ਅੰਦਰ ਉਸੇ 22% 25% ਵੋਟ ਲੈ ਜਾਂਚ ਕਾਮਯਾਬ ਹੋਏ ਪਰ ਹਰ ਕਿਸ ਨੂੰ ਯਕੀਨ ਆ ਕਿ ਜਿਸ ਤਰੀਕੇ ਤਰਨਤਾਰਨ ਦੇ ਲੋਕ ਸਾਥ ਦੇ ਰਹੇ ਨੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਤਰਨਤਾਰਨ ਦੀ ਖੁਸ਼ਹਾਲੀ ਵਾਸਤੇ ਆਬਾਦ ਵਾਸਤੇ ਇਹ ਜਰੂਰ ਸਾਡਾ ਹਰਜੀਤ ਸਿੰਘ ਜੀ ਦਾ ਸਾਥ ਦੇਣਗੇ ਜਿਹੜਾ ਜ਼ਿਕਰ ਕੀਤਾ ਬਦਲ ਦਾ ਜਿਹੜਾ ਪੰਜਾਬ ਹੈ ਕ੍ਰਪਸ਼ਨ ਮੁਕਤ ਪੰਜਾਬ ਨੂੰ ਕਿਹਾ ਸੀ ਪਰ ਇੱਕ ਡੀਆਈਜੀ लेवल ਦਾ ਅਫਸਰ ਜਿਹੜਾ ਉਹ ਰਿਸ਼ਵਤ ਲੈਂਦੇ ਆ ਗ੍ਰਿਫਤਾਰ ਕੀਤਾ ਜਾਂਦਾ ਸੀਬੀਆਈ ਦੇ ਵੱਲੋਂ ਉਹ ਤੇ ਡੀਆਈਜੀ ਹੋਇਆ ਏ ਜੇ ਕਿਤੇ ਇਹਨਾਂ ਦੇ ਮੰਤਰੀ ਹੋ ਜਾਣ ਉਹਦੇ ਤੋਂ 5 ਕਰੋੜ ਮਿਲਿਆ ਜਦੋਂ 50-50 ਕਰੋੜ ਮਿਲੂ 5 ਮਸ਼ੀਨਾਂ ਗਿਣਨ ਨੂੰ ਲੈਂਦੀਆਂ ਪਈਆਂ ਤੇ 100 ਮਸ਼ੀਨਾਂ ਘੱਟ ਪੈ ਜਾਣਗੀਆਂ ਰੇਤਾ ਇਹ ਲੁੱਟ ਕੇ ਖਾ ਗਏ ਨੇ ਪੰਜਾਬ ਦੇ ਸ਼ਰਾਬਾਂ ਦੇ ਜੋ ਸ਼ਰਾਬ ਦੇ ਕਾਰੋਬਾਰ ਚ ਇਹਨਾਂ ਲੁੱਟ ਸੋਟ ਕੀਤੀ ਆ ਪੰਜਾਬ ਦੇ ਅੰਦਰ 1 ਲੱਖ ਏਕੜਾਂ ਹੀ ਤੱਕ ਐਕਵਾਇਰ ਕਰਕੇ ਪੰਜਾਬ ਨੂੰ ਬਿਲਕੁਲ ਕੰਗਲਾ ਕਰਨ ਨੂੰ ਤਰਪੇ ਸੀਗੇ ਪੰਜਾਬ ਨੂੰ ਕੇਵਲ ਲੁੱਟਣ ਦੇ ਨਾਵਾ ਹੋਰ ਕੋਈ ਕੰਮ ਨਹੀਂ ਹੋ ਰਿਹਾ ਤੁਸੀਂ ਦੇਖੋ ਇੱਕ ਆਈਜੀ ਇੱਕ ਡੀਆਈਜੀ ਆਈਜੀ ਇੱਕ ਡੀਆਈਜੀ ਦੇ ਘਰੋਂ 5 ਕਰੋੜ ਰੁਪਈਆ ਕਿੰਨਾ ਕਿਲੋ ਸੋਨਾ ਕਿੰਨੀਆਂ ਘੜੀਆਂ ਇੱਕ ਇੱਕ ਇਹੋ ਜਿਹੇ ਇਹਨਾਂ ਨੇ ਕਿੰਨੇ ਲੁਟੇਰੇ ਪੰਜਾਬ ਚ ਪਠਾ ਰੱਖੇ ਨੇ ਆਮ ਆਦਮੀ ਪਾਰਟੀ ਤੁਸੀਂ ਦੇਖਦੇ ਹੀ ਪਏ ਜੇ ਔਰ ਇਹੀ ਕਾਰਨ ਕਿ ਅੱਜ ਪੰਜਾਬ ਦੇ ਇਹ ਲੋਕਾਂ ਪੰਜਾਬ ਦੇ ਲੋਕਾਂ ਦਾ ਪੈਸਾ ਹੈ ਜਿਹੜਾ ਕੋਈ 5 ਕਰੋੜ ਮਿਲਿਆ ਕੋਈ ਆਮ ਆਦਮੀ ਪਾਰਟੀ ਆਪਣੇ ਘਰੋਂ ਨਹੀਂ ਵੇਖੀ ਗਈ ਹੈ ਆਈਜੀ ਨੂੰ ਪੰਜਾਬ ਦੇ ਗਰੀਬ ਲੋਕਾਂ ਤੋਂ ਲੁੱਟਿਆ ਪੈਸਾ ਹੈ ਔਰ ਇਸੇ ਤਰ੍ਹਾਂ ਇਹ ਆਮ ਆਦਮੀ ਪਾਰਟੀ ਲੁਟਾਰੀ ਹੈ ਪੰਜਾਬ ਨੂੰ ਕੋਹ ਕੋਕੇ ਪੰਜਾਬ ਦੇ ਲੋਕਾਂ ਨੂੰ ਮਾਰਨ ਦਾ ਕੰਮ ਕਰ ਰਹੀ ਹੈ ਸਾਰੇ ਐਮਐਲਏ ਦੀ ਵੀ ਜਾਂਚ ਚੱਲ ਰਹੀ ਹੈ ਸਾਡੀ ਦੇ ਬਿਨਾ ਆਈ ਸਰਕਾਰਾਂ ਜਾਂਚ ਕਰਾਈ ਜਾ ਰਹੀ ਤੁਸੀਂ ਵੇਖਣ ਤੇ ਦੇ ਜੇ ਕਰਪਸ਼ਨ ਨੂੰ ਤੇ ਰੋਕਣ ਦੀ ਫੇਰ ਵਿਖਲ ਪਾਉਣ ਦੀ ਕੋਸ਼ਿਸ਼ ਕਰਦੇ ਜਨਾਬ ਪਾਈਏ ਤੇ ਬਿਲਕੁਲ ਉੱਠ ਕੇ ਲੈ ਜਾਣ ਕਰਨ ਤਾਰਨ ਦੀ ਜਿੰਨੀ ਟੋਨ ਦੇ ਭਾਜਪੀ ਦੇ ਕਮਲ ਦੇ ਨਿਸ਼ਾਨ ਦੇ ਕੈਂਡੀਡੇਟ ਅੰਦੂ ਸਾਹਿਬ ਦਾ ਫਾਰਮ ਭਰਨ ਦੇ ਲਈ ਸਾਡੀ ਪਾਰਟੀ ਦੇ ਪੰਜਾਬ ਦੇ ਪਰਿਵਾਰੀ ਡਾਕਟਰ ਨਰਿੰਦਰ ਸਿੰਘ ਜੀ ਪਾਕੀ ਦੇ ਦਿੱਲੀ ਦੇ ਮੰਤਰੀ ਪੰਜਾਬ ਨਾਲ ਜਿਨ੍ਹਾਂ ਦੀ ਬਹੁਤ ਜ਼ਿਆਦਾ ਵਾ ਦੈਂ ਸੈਨਾ ਦਾ ਪੰਜਾਬ ਦੇ ਨਾਲ ਰਿਸ਼ਤੇ ਨੇ ਇਹ ਹੁਣ ਤੱਕ ਮੈਨੂੰ ਅੱਜ ਪਤਾ ਲੱਗਾ ਗੁਰਦਾਸਪੁਰ ਨਾਲ ਵੀ ਬੜਾ ਗਹਿਰਾ ਰਿਸ਼ਤਾ ਹੈ ਰਿਸ਼ਤਾ ਸਾਹਿਬ ਦਾ ਵੀ ਮੈਂ ਧੰਨਵਾਦੀ ਹਾਂ ਕਿ ਇਸ ਮੌਕੇ ਅਰਜੀਤ ਸਿੰਘ ਸੰਗੂ ਜੀ ਨੇ ਫੋਰਮ ਭਰਨ ਲਈ ਉਹ ਆਏ ਮੇਰਾ ਕੇਵਲ ਇਹ ਕਹਿਣਾ ਹੈ ਕਿ ਪੰਜਾਬ ਨੇ ਇਹਨਾਂ 4 ਸਾਲਾਂ ਦੇ ਅੰਦਰ ਨਾਰਾ ਲਾ ਕੇ ਆਈ ਸੀ ਸਿੱਖਿਆ ਕ੍ਰਾਂਤੀ ਦਾ ਨਾਰਾ ਲਾ ਕੇ ਆਈ ਸੀ ਹੈਲਥ ਕ੍ਰਾਂਤੀ ਦਾ ਮਿਲੀ ਕੀ ਹੈ ਲੂਟ ਕ੍ਰਾਂਤੀ ਉਹਦਾ ਕੱਲ ਜੀਂਦਾ ਜਾਗਦਾ ਉਦਾਹਰਣ ਜਿਹੜਾ ਮਿਲਿਆ ਇਹ ਤਾਂ ਗੱਲਾਂ ਕਰਦੇ ਸੀ ਭ੍ਰਸ਼ਟਾਚਾਰ ਦੀ ਤੁਸੀਂ ਬਿਲਕੁਲ ਠੀਕ ਸਵਾਲ ਪੁੱਛਿਆ ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਆਈ ਪੈਂਚਰ ਲਾਉਂਦੇ ਸੀ ਜਿਹੜੇ ਐਮਐਲਏ ਇਹ ਕਹਿੰਦੇ ਸੀ ਕਿ ਭਾਈ ਮੈਂ ਤਾਂ ਮੋਬਾਈਲ ਰਿਪੇਅਰ ਕਰਦਾ ਸੀ ਕਿ 1.5 ਡੇਢ ਕਰੋੜ ਦੀਆਂ ਗੱਡੀਆਂ ਕਿੱਦਾਂ ਆ ਗਈਆਂ ਇਹਨਾਂ ਦੇ ਥੱਲੇ ਔਰ ਮੈਂ ਇਹ ਗੱਲ ਚੈਲੰਜ ਨਾਲ ਪਹਿਲਾਂ ਵੀ ਕਹੀ ਹੈ ਮਾਨ ਸਾਹਿਬ ਨੂੰ ਮੈਂ ਦੋ ਵਾਰ ਦਾ ਵਿਧਾਇਕਾਂ ਨਵੀਂ ਗੱਡੀ ਨਹੀਂ ਖਰੀਦ ਸਕਦਾ ਕਿੰਨੀ ਤਨਖਾਹ ਹੈ ਐਮਐਲਏ ਦੀ 83300 ਰੁਪਇਆ ਇਹ 1.5 ਕਰੋੜ ਦੀਆਂ ਗੱਡੀਆਂ ਕਿੱਥਾਂ ਆ ਗਈਆਂ ਪੈਂਚਰ ਲਾਣ ਵਾਲਿਆਂ ਕੋਲ ਮੋਬਾਈਲ ਰਿਪੇਅਰ ਕਰਨ ਵਾਲਿਆਂ ਕੋਲ ਇਹਦੇ ਤੋਂ ਨਹੀਂ ਪਤਾ ਲੱਗਦਾ ਇਹਦੀ ਜਾਂਚ ਹੋਣੀ ਚਾਹੀਦੀ ਇਹਦਾ ਮਤਲਬ ਇੱਥੇ ਕੇਵਲ ਔਰ ਕੇਵਲ ਇੱਕੋ ਹੀ ਕੰਮ ਹੋਇਆ ਹੈ ਲੂਟ ਕ੍ਰਾਂਤੀ ਔਰ ਇਹ ਲੂਟ ਕ੍ਰਾਂਤੀ ਲੋਕੀ ਸਾਹਮਣੇ ਦੇਖ ਰਹੇ ਨੇ ਕੱਲੀ ਲੂਟ ਕ੍ਰਾਂਤੀ ਇਸ ਤਰੀਕੇ ਨਾਲ ਹੀ ਨਹੀਂ ਹੋਈ ਹਾੜ ਆਏ ਉਹਦੇ 'ਚ ਪਤਾ ਲੱਗਿਆ ਡਿਜਾਸਟਰ ਫੰਡ ਦਾ ਜਿਹੜਾ ਪੈਸਾ ਮੇਰੇ ਪੰਜਾਬੀਆਂ ਦੇ ਕਿਸਾਨਾਂ ਦੇ ਮਜ਼ਦੂਰ ਦੇ ਗਰੀਬ ਦੇ ਘਰ ਬਣਾ ਅੰਚਲ ਲੱਗਣਾ ਸੀ ਉਹ 12.5 ਹਜ਼ਾਰ ਕਰੋੜ ਰੁਪਏ ਖਾਗੇ ਦੇ ਲੱਭ ਨਹੀਂ ਰਿਹਾ ਹੁੰਦੇ ਮੋਦੀ ਸਾਹਿਬ ਬੜਾ ਵਧੀਆ ਕਰ ਰਹੇ ਨੇ ਜੋ ਕੁਝ ਦੇ ਰਹੇ ਨੇ ਨਾ ਮੰਤਰੀ ਆ ਰਹੇ ਨੇ 9 ਵਜੇ ਤੁਹਾਨੂੰ ਪਤਾ ਲੱਗਾ ਜਿਉਂਦਾ ਸਿੰਘ ਜੀ ਆਏ ਇੱਕ ਦਿਨ ਪਹਿਲਾਂ ਭਾਜੀ 9 ਵਜੇ ਰਾਤ ਨੂੰ 36000 ਘਰਾਂ ਦੀ ਲਿਸਟ ਭੇਜ ਰਹੇ ਨੇ ਫਿਰ ਇਹ ਆ ਗਏ ਉਹ ਨਾਲ ਹੀ ਪੈਸਾ 500 ਤੇ 72 ਕਰੋੜ ਤੋਂ ਉੱਪਰ ਪੈਸਾ ਬੰਦਾ ਉਹ ਨਾਲ ਹੀ ਚਿੱਠੀ ਵੜਾ ਕੇ ਜਾਂਦੇ ਨੇ ਜੋ ਘਰ ਬਣਾਓ 1 ਲੱਖ 60000 ਰੁਪਏ ਦਿੱਤਾ ਔਰ ਮੈਂ ਕਿਸਾਨਾਂ ਨੂੰ ਕਹਿਣਾ ਚਾਹਨਾ ਜਿੱਤੇ ਜਿੱਤੇ ਬਾੜ ਆਈ ਹੈ ਫਰੀ ਕਣਕ ਦਾ ਬੀਜ ਦੇਣ ਲਈ 74 ਕਰੋੜ ਰੁਪਏ ਆ ਗਿਆ ਹੈ 3 ਕਰੋੜ ਤੋਂ ਉੱਪਰ ਸਰ੍ਹੋਂ ਦੇ ਬੀਜ ਦਾ ਵੀ ਮੁਕਤ ਬੀਜ ਦੇਣ ਲਈ ਆ ਗਿਆ ਹੈ ਕਿਉਂਕਿ ਇਹਨਾਂ ਤੇ ਹੁਣ ਪੰਜਾਬੀਆਂ ਨੂੰ ਕੋਈ ਵੀ ਵਿਸ਼ਵਾਸ ਨਹੀਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਜਿਨ੍ਹਾਂ ਦਾ ਘਰ ਤੇ ਆ ਉਹਨਾਂ ਨੂੰ ਮਿਲਣ ਕਿਸਾਨ ਨੂੰ ਮਿਲਣ ਆਏ ਤੇ ਲੋਕਾਂ ਨੇ ਕਿਹਾ ਭਾਈ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਕੋਈ ਐਦਾਂ ਦਾ ਤਰੀਕਾ ਲੱਭ ਲਿਓ ਕਿ ਸਿੱਧਾ ਸਾਨੂੰ ਹੀ ਪੈਸਾ ਦੇ ਦਿਓ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਇੱਥੇ ਸੋਇਲ ਲੂਟ ਦੇ ਕੁਝ ਨਹੀਂ ਹੋਇਆ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰੇ ਦੀ ਮਜਬੂਤੀ ਦੀ ਗਰੰਟੀ ਅਗਰ ਕੋਈ ਪਾਰਟੀ ਬਣ ਸਕਦੀ ਹੈ ਪੰਜਾਬ ਨੂੰ ਵਿਕਾਸ ਦੇ ਰਾਹ ਤੇ ਕੋਈ ਲੈ ਕੇ ਜਾ ਸਕਦੀ ਹੈ ਚਾਹੇ ਨਸ਼ਾ ਮੁਕਤ ਕਰਨਗੇ ਪੰਜਾਬ ਨੂੰ ਕੋਈ ਨਸ਼ਾ ਮੁਕਤ ਕਰ ਸਕਦਾ ਤੇ ਭਾਜਪਾ ਮੈਨੂੰ ਲੱਗਦਾ ਹੈ ਪੰਜਾਬ ਨੂੰ ਕਰਨ ਤਰਨ ਦੇ ਵੋਟਰਾਂ ਨੂੰ ਹਰਜੀਤ ਸਿੰਘ ਸੰਧੂ ਕਮਲ ਦੇ ਨਿਸ਼ਾਨ ਦੇ ਨਾਲ ਖੜੇ ਹੋ ਕੇ ਪੰਜਾਬ ਦੇਸ਼ ਦੇ ਨਾਲ ਵਿਕਾਸ ਕਰੇ ਹਰਿਆਣਾ ਤੁਹਾਡੇ ਚੋਂ ਨਿਕਲਿਆ ਇੱਥੇ ਤੇ ਚੁਟਕੀਆਂ ਮਾਰ ਕੇ ਐਮਐਸਪੀ ਦੇਣ ਦੀ ਗੱਲ ਹੁੰਦੀ ਸੀ ਕਿਹਨੇ ਦੇ ਦਿੱਤੀ ਨਹੀਂ ਹਰਿਆਣਾ ਦੇ ਸਬਜ਼ੀਆਂ ਦੇ ਵੀ ਐਮ ਐਸ ਪੀ ਦੇ ਰਿਆ ਜੇ ਹਰਿਆਣਾ ਕਿਸਾਨ ਦੀ ਐਮ ਐਸ ਪੀ ਸਬਜ਼ੀਆਂ ਤੱਕ ਦੇ ਸਕਦਾ ਹੈ ਇਹ ਚੁਟਕੀਆਂ ਦੀ ਆਵਾਜ਼ ਹੁਣ ਤੱਕ ਤੁਹਾਨੂੰ ਆਈ ਨਹੀਂ ਕਿਸਾਨ ਨੂੰ ਵੀ ਇਹ ਗੱਲ ਸਮਝ ਲੱਗਣੀ ਚਾਹੀਦੀ ਹੈ ਪਰ ਉਹਨਾਂ ਨੂੰ ਲੱਗ ਰਹੀ ਹੈ ਕਿ ਅਗਰ ਹਰਿਆਣਾ ਦੀ ਤਰਜ਼ ਦੇ ਉੱਤੇ ਪੰਜਾਬ ਦੇ ਕਿਸਾਨ ਨਾਲ ਕੋਈ ਖੜਾ ਹੋ ਸਕਦਾ ਹੈ ਕਿ ਮੋਦੀ ਖੜਾ ਹੋ ਸਕਦਾ ਕਮਲਦਾ ਨੀਸ਼ਾਨ ਖੜਾ ਹੋ ਸਕਦਾ ਬੀ ਜੀ ਪੀ ਖੜੀ ਹੋ ਸਕਦੀ ਹੈ ਇਸ ਕਰਕੇ ਮੇਰੀ ਅਪੀਲ ਹੈ